ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਆਪਣੀ ਅੱਜ ਦੀ ਕਹਾਣੀ ਇੱਕ ਬਹੁਤ ਹੀ ਭਾਵੁਕ ਕਰ ਦੇਣ ਵਾਲੀ ਛੋਟੇ ਜਿਹੇ ਬੱਚੇ ਦੀ ਕਹਾਣੀ ਆ। ਇੱਕ ਬੱਚਾ ਜਿਹੜਾ ਦਸ ਸਾਲ ਦੀ ਉਮਰ ਦੇ ਵਿੱਚ ਘਰੋਂ ਚਲਿਆ ਜਾਂਦਾ ਤੇ ਫਿਰ ਉਹ ਪੰਦਰਾਂ ਸਾਲ ਬਾਅਦ ਜਦੋਂ ਪੱਚੀ ਸਾਲ ਦਾ ਹੁੰਦਾ ਤਾਂ ਇੰਸਪੈਕਟਰ ਬਣ ਕੇ ਘਰੇ ਆਉਂਦਾ। ਸੌਰਵ ਪੰਜ ਸਾਲ ਦਾ ਸੀ ਜਦੋਂ ਉਹਦੇ ਪਾਪਾ ਦੀ ਮੌਤ ਹੋ ਗਈ। ਸੌਰਵ ਸਕੂਲੋਂ ਆਇਆ ਤੇ ਉਹਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਇਕੱਠ ਸੀ। ਛੋਟਾ ਬੱਚਾ ਸੀ, ਆਪਣੇ ਘਰ ਦੇ ਵਿੱਚ ਹੋਇਆ ਇਕੱਠ ਵੇਖ ਕੇ ਘਬਰਾ ਜਾਂਦਾ ਤੇ ਜਦੋਂ ਉਹ ਆਪਦਾ ਬਸਤਾ ਸੁੱਟ ਕੇ ਅੰਦਰ ਆਉਂਦਾ ਤੇ ਵੇਖਦਾ ਵੀ ਉਹਦੀ ਮਾਂ ਧਾਹਾਂ ਮਾਰ-ਮਾਰ ਕੇ ਰੋ ਰਹੀ ਹੁੰਦੀ ਆ। ਉਹ ਆਪਣੀ ਮਾਂ ਦੀ ਬੁੱਕਲ ਦੇ ਵਿੱਚ ਬਹਿੰਦਾ ਤੇ ਕਹਿੰਦਾ, ਮੰਮਾ ਤੁਸੀਂ ਰੋ ਕਿਉਂ ਰਹੇ ਹੋ? ਤਾਂ ਉਹਦੀ ਮੰਮਾ ਕਹਿੰਦੀ, ਪੁੱਤ ਤੇਰੇ ਪਾਪਾ ਸਾਨੂੰ ਹਮੇਸ਼ਾ ਹਮੇਸ਼ਾ ਲਈ ਛੱਡ ਕੇ ਚਲੇ ਗਏ। ਸੌਰਵ ਆ ਉਹ ਵੀ ਰੋਣ ਲੱਗ ਜਾਂਦਾ। ਉਹਨੂੰ ਭਾਵੇਂ ਨਹੀਂ ਪਤਾ ਸੀ ਕਿ ਅੱਗੇ ਮੇਰੀ ਜ਼ਿੰਦਗੀ ਦੇ ਵਿੱਚ ਕੀ ਹੋਣ ਵਾਲਾ, ਪਰ ਫਿਰ ਵੀ ਉਹ ਆਪਣੀ ਮਾਂ ਨੂੰ ਰੋਂਦੀ ਵੇਖ ਕੇ ਉਹਦੀਆਂ ਅੱਖਾਂ ਪੂੰਝਦਾ ਤੇ ਨਾਲ ਆਪ ਵੀ ਰੋਣ ਲੱਗ ਜਾਂਦਾ। ਸੌਰਵ ਦੇ ਪਾਪਾ ਦੀਆਂ ਅੰਤਮ ਰਸਮਾਂ ਹੁੰਦੀਆਂ, ਦਸ ਦਿਨ ਬਾਅਦ ਭੋਗ ਪੈ ਜਾਂਦਾ। ਜਦੋਂ ਭੋਗ ਪੈਂਦਾ ਤਾਂ ਸੌਰਵ ਨੂੰ ਉਹਦੀ ਭੂਆ ਲੈ ਜਾਂਦੀ ਆ ਤੇ ਸੌਰਵ ਦੀ ਮੰਮੀ ਨੂੰ ਉਹਦੇ ਪੇਕੇ ਲੈ ਜਾਂਦੇ ਆ। ਸੌਰਵ ਦੀ ਮਾਂ ਜਿਹੜੀ ਉਹ ਕਹਿੰਦੀ ਆ ਕਿ ਮੈਂ ਆਪਣੇ ਪੁੱਤ ਤੋਂ ਦੂਰ ਨਹੀਂ ਰਹਿਣਾ, ਮੈਂ ਆਪਣੇ ਪੁੱਤ ਨੂੰ ਨਾਲ ਲੈ ਕੇ ਜਾਣਾ। ਪਰ ਸੌਰਵ ਦੀ ਭੂਆ ਜਿਹੜੀ ਉਹ ਕਾਫੀ ਤੇਜ਼ ਤਰਾਰ ਔਰਤ ਹੁੰਦੀ ਆ। ਉਹਨੂੰ ਇਹ ਹੁੰਦਾ ਵੀ ਜੇ ਸੌਰਵ ਨੂੰ ਇਹ ਲੈ ਗਈ ਤਾਂ ਜਿਹੜੀ ਮੇਰੇ ਭਰਾ ਦੀ ਪੰਜ ਕਿੱਲੇ ਜ਼ਮੀਨ ਆ, ਭਾਵੇਂ ਕਿ ਉਹ ਜ਼ਮੀਨ ਹਜੇ ਸੌਰਵ ਦੇ ਦਾਦੇ ਦੇ ਨਾਂ ਸੀ, ਤੇ ਉਹਨੂੰ ਇਹ ਲੱਗਦਾ ਸੀ ਵੀ ਸਾਰਾ ਕੁਝ ਫਿਰ ਮੇਰੀ ਭਰਜਾਈ ਰੱਖੂਗੀ, ਇਸ ਕਰਕੇ ਉਹ ਆਪਣੇ ਭਤੀਜੇ ਨੂੰ ਲੈ ਜਾਂਦੀ ਆ। ਸੌਰਵ ਵੀ ਬਹੁਤ ਰੋਂਦਾ। ਰਿਸ਼ਤੇਦਾਰ ਕਹਿੰਦੇ ਆ ਕਿ ਬੱਚੇ ਨੂੰ ਮਾਂ ਤੋਂ ਦੂਰ ਨਾ ਕਰੋ, ਪਰ ਉਹਦੀ ਭੂਆ ਇਹੀ ਕਹਿੰਦੀ ਆ ਕਿ ਮੇਰੇ ਪਿਓ ਦੀ ਕਮਾਈ ਨਾਲ ਬਣਾਈ ਹੋਈ ਜ਼ਮੀਨ ਇਹਨੇ ਆਪਣੇ ਨਾਮ ਕਰਾ ਲੈਣੀ ਆ ਤੇ ਉਸ ਤੋਂ ਬਾਅਦ ਇਹਨੇ ਦੂਜਾ ਵਿਆਹ ਕਰਾ ਲੈਣਾ, ਮੇਰੇ ਭਤੀਜੇ ਨੂੰ ਤਾਂ ਕੁਛ ਨਹੀਂ ਮਿਲਣਾ, ਇਸ ਕਰਕੇ ਆਪਣੇ ਭਤੀਜੇ ਦੀ ਪਰਵਰਿਸ਼ ਮੈਂ ਕਰੂੰ। ਤੇ ਉਹ ਆਪਣੇ ਭਰਜਾਈ ਦੇ ਪੇਕਿਆਂ ਨੂੰ ਕਹਿੰਦੀ ਆ ਵੀ ਤੁਸੀਂ ਆਪਦੀ ਕੁੜੀ ਨੂੰ ਲੈ ਜਾਓ ਤੇ ਇਹਨੂੰ ਕਿਤੇ ਹੋਰ ਵਿਆਹ ਦਿਓ। ਭਾਵੇਂ ਕਿ ਸੌਰਵ ਦੀ ਮਾਂ ਬਹੁਤ ਜ਼ੋਰ ਲਾਉਂਦੀ ਆ, ਪਰ ਉਹਦੀ ਨਹੀਂ ਚੱਲੀ। ਉਹਨਾਂ ਦੋਨਾਂ ਮਾਂ ਪੁੱਤਾਂ ਨੂੰ ਜ਼ਬਰਦਸਤੀ ਇੱਕ ਦੂਜੇ ਤੋਂ ਵੱਖ ਕਰ ਦਿੱਤਾ ਜਾਂਦਾ। ਸੌਰਵ ਆਪਣੀ ਭੂਆ ਕੋਲ ਚਲਾ ਤਾਂ ਜਾਂਦਾ, ਪਰ ਉਹਦਾ ਜੀਅ ਨਹੀਂ ਲੱਗਦਾ, ਉਹ ਬਹੁਤ ਜ਼ਿਆਦਾ ਰੋਂਦਾ। ਅੱਜ ਹੋਰ ਸਵੇਰੇ ਹੋਰ, ਬੱਚਾ ਸੀ ਹਨਾ, ਬੱਚਿਆਂ ਦੇ ਵਿੱਚ ਰਹਿ ਕੇ ਉਹਦਾ ਉੱਥੇ ਜੀਅ ਲੱਗ ਗਿਆ, ਪੜ੍ਹਨ ਲਾਇਆ ਗਿਆ। ਪਰ ਪੜ੍ਹਨ ਉਹ ਜਾਂਦਾ ਤੇ ਉਹਦੀ ਭੂਆ ਉਹਨੂੰ ਛੁੱਟੀ ਦਵਾ ਕੇ ਲੈ ਆਉਂਦੀ। ਉਹਦੀ ਭੂਆ ਉਹਨੂੰ ਕਹਿੰਦੀ ਵੀ ਪੁੱਤ ਤੂੰ ਮੇਰੇ ਕੰਮ ਦੇ ਵਿੱਚ ਮਦਦ ਕਰਾਇਆ ਕਰ, ਉਹਦੇ ਫੁੱਫੜ ਨਾਲ ਖੇਤ ਭੇਜ ਦਿੰਦੀ।
ਦੋ ਸਾਲ ਸੌਰਵ ਉੱਥੇ ਰਹਿੰਦਾ ਤੇ ਸੌਰਵ ਦੀ ਭੂਆ ਉਹ ਤੋਂ ਬਹੁਤ ਕੰਮ ਕਰਾਉਂਦੀ ਆ। ਸੌਰਵ ਸਮਝ ਜਾਂਦਾ ਵੀ ਮੇਰੀ ਭੂਆ ਮੈਨੂੰ ਸਿਰਫ ਕੰਮ ਵਾਸਤੇ ਲੈ ਕੇ ਆਉਂਦੀ ਆ, ਭਾਵੇਂ ਕਿ ਉਹ ਸੱਤ ਕੁ ਸਾਲ ਦਾ ਸੀ, ਪਰ ਫਿਰ ਵੀ ਬੱਚੇ ਨੂੰ ਪਤਾ ਲੱਗ ਜਾਂਦਾ ਵੀ ਮੇਰੀ ਭੂਆ ਆਪਣੇ ਬੱਚਿਆਂ ਨੂੰ ਤਾਂ ਪੜ੍ਹਨ ਭੇਜਦੀ ਆ ਤੇ ਮੇਰੇ ਤੋਂ ਕੰਮ ਕਰਵਾਉਂਦੀ ਆ, ਰੋਜ਼ ਹੀ ਸਕੂਲ 'ਚੋਂ ਛੁੱਟੀ ਕਰਵਾ ਦਿੰਦੀ ਸੀ। ਸੌਰਵ ਆ ਜਿਹੜਾ ਉਹ ਇਸ ਅਹਿਸਾਨ ਦੇ ਥੱਲੇ ਰਹਿੰਦਾ ਵੀ ਚਲੋ ਮੇਰੀ ਭੂਆ ਮੈਨੂੰ ਲੀੜਾ ਕੱਪੜਾ ਦਿੰਦੀ ਆ ਤੇ ਮੈਨੂੰ ਰੋਟੀ ਦਿੰਦੀ ਆ। ਪਰ ਦਿਨੋਂ ਦਿਨ ਸੌਰਵ ਦੀ ਭੂਆ ਤੇ ਫੁੱਫੜ ਦਾ ਤਸ਼ੱਦਦ ਸੌਰਵ ਤੇ ਵੱਧ ਜਾਂਦਾ। ਸੌਰਵ ਦੀ ਭੂਆ ਲਾਲਚੀ ਸੀ, ਉਹਨੂੰ ਇਹ ਸੀ ਵੀ ਜਿਹੜੇ ਪੰਜ ਕਿੱਲੇ ਜ਼ਮੀਨ ਦੇ ਆਉਣਗੇ ਆਪਣੇ ਪਿਓ ਤੋਂ, ਮੈਂ ਆਪਣੇ ਨਾਮ ਕਰਵਾ ਲੂੰ। ਤੇ ਚਲੋ ਸੌਰਵ ਦਾ ਦਾਦਾ ਜਿਉਂਦਾ ਹੁੰਦਾ, ਉਹ ਕਦੇ ਨਾ ਕਦੇ ਸੌਰਵ ਨੂੰ ਮਿਲਣ ਆਉਂਦਾ। ਸੌਰਵ ਆਪਣੇ ਦਾਦੇ ਨੂੰ ਕਹਿ ਦਿੰਦਾ ਵੀ ਦਾਦਾ, ਮੈਂ ਤੇਰੇ ਨਾਲ ਰਹਿਣਾ, ਤੇ ਉਹਦਾ ਦਾਦਾ ਕਹਿ ਦਿੰਦਾ, ਪੁੱਤ ਵੀ ਮੈਂ ਤਾਂ ਆਪ ਮਸਾਂ ਗੁਜ਼ਾਰਾ ਕਰਦਾ ਹਨਾ, ਕਦੇ ਗੁਰੂ ਘਰ ਰੋਟੀ ਖਾ ਕੇ ਆਉਣਾ, ਕਦੇ ਕਿਵੇਂ, ਵੀ ਮੈਂ ਤੈਨੂੰ ਕਿੱਥੋਂ ਰੱਖ ਲੂੰ, ਤੇਰੀ ਭੂਆ ਕੋਲ ਹੀ ਰਹਿ। ਤੇ ਚਲੋ ਜਦੋਂ ਸੌਰਵ ਦਾ ਦਾਦਾ ਕਾਫੀ ਬਿਮਾਰ ਰਹਿਣ ਲੱਗ ਜਾਂਦਾ ਤੇ ਸੌਰਵ ਦੀ ਭੂਆ ਜਿਹੜੀ ਉਹ ਆਪਦੇ ਨਾਂ ਜ਼ਮੀਨ ਕਰਾ ਲੈਂਦੀ ਆ। ਕਹਿੰਦੀ ਹੈਗੀ ਵੀ ਬੱਚੇ ਦੇ ਨਾਂ ਨਹੀਂ ਆਪਾਂ ਕਰਾਉਂਦੇ, ਵੀ ਜੇ ਇਹਦੀ ਮਾਂ ਨੂੰ ਪਤਾ ਲੱਗ ਗਿਆ ਤੇ ਉਹ ਐ ਨਹੀਂ ਪਤਾ ਇਹਨੂੰ ਲੈ ਜੇ, ਜ਼ਬਰਦਸਤੀ ਲੈ ਜੇ ਜਾਂ ਕੋਰਟ ਰਾਹੀਂ ਲੈ ਜੇ, ਵੀ ਤੁਸੀਂ ਜ਼ਮੀਨ ਮੇਰੇ ਨਾਂ ਕਰਾ ਦਿਓ ਤੇ ਵੀ ਮੈਂ ਜਦੋਂ ਇਹ ਵੱਡਾ ਹੋ ਗਿਆ ਇਹਦੇ ਨਾਮ ਕਰਾ ਦੂੰ। ਚਲੋ ਸੌਰਵ ਦਾ ਦਾਦਾ ਜਿਹੜਾ ਉਹ ਆਪਣੀ ਧੀ ਤੇ ਯਕੀਨ ਕਰਦਾ ਤੇ ਜਿਹੜੀ ਜ਼ਮੀਨ ਆ ਉਹ ਆਪਣੀ ਧੀ ਦੇ ਨਾਂ ਕਰਾ ਦਿੰਦਾ। ਜਦੋਂ ਜ਼ਮੀਨ ਨਾਮ ਹੋ ਜਾਂਦੀ ਹੈ ਤਾਂ ਸੌਰਵ ਦੀ ਭੂਆ ਸੌਰਵ ਤੇ ਹੋਰ ਵੀ ਤਸ਼ੱਦਦ ਕਰਦੀ ਆ, ਉਹਨੂੰ ਪੜ੍ਹਨੋਂ ਹਟਾ ਲੈਂਦੀ ਆ। ਸੌਰਵ ਆ ਜਿਹੜਾ ਉਹ ਚੌਥੀ ਜਮਾਤ ਦੇ ਵਿੱਚ ਹੁੰਦਾ ਤੇ ਉਹਨੂੰ ਪੜ੍ਹਨੋਂ ਹਟਾ ਲਿਆ ਜਾਂਦਾ। ਸੌਰਵ ਅੱਠ ਨੌ ਸਾਲ ਦਾ ਹੋ ਜਾਂਦਾ। ਉਹ ਆਪਣੀ ਭੂਆ ਨੂੰ ਕਹਿ ਦਿੰਦਾ ਕਿ ਭੂਆ, ਮੈਂ ਪੜ੍ਹਨਾ। ਉਹ ਕਹਿੰਦੀ ਵੀ ਜੇ ਤੂੰ ਪੜ੍ਹਨਾ ਚਾਹੁੰਦਾ ਤਾਂ ਤੈਨੂੰ ਇੰਨੇ ਕੰਮ ਕਰਨੇ ਪੈਣਗੇ, ਵੀ ਜੇ ਤੂੰ ਪੜ੍ਹਨ ਜਾਣਾ ਚਾਹੁੰਦਾ ਤਾਂ ਇਹ ਕੰਮ ਆਪਦੇ ਸਦਿਆਂ ਉੱਠ ਕੇ ਨਿਬੇੜ ਦਿਆ ਕਰ। ਚਲੋ ਸੌਰਵ ਆ ਜਿਹੜਾ ਉਹ ਜਲਦੀ ਉੱਠ ਕੇ ਕੰਮ ਨਿਬੇੜਦਾ ਤੇ ਸਕੂਲ ਚਲਿਆ ਜਾਂਦਾ, ਕਿਉਂਕਿ ਸਕੂਲ ਦੇ ਵਿੱਚ ਮਿਡ ਡੇ ਮੀਲ ਮਿਲਦਾ ਸੀ ਤੇ ਉਹਨੂੰ ਰੱਜਵੀਂ ਰੋਟੀ ਮਿਲ ਜਾਂਦੀ ਸੀ। ਇਸ ਕਰਕੇ ਸੌਰਵ ਆ ਜਿਹੜਾ ਉਹ ਸਦਿਆਂ ਕੰਮ ਕਰਦਾ। ਪਰ ਸੌਰਵ ਦੀ ਭੂਆ ਇਹ ਸੋਚਦੀ ਆ ਵੀ ਇਹ ਤਾਂ ਕਿੰਨਾ ਤਿੱਖਾ ਕੰਮ ਵੀ ਸਾਰੇ ਸਿੱਖ ਗਿਆ ਤੇ ਪੜ੍ਹਾਈ 'ਚ ਵੀ ਇਹ ਹੁਸ਼ਿਆਰ ਆ, ਤੇ ਉਹਨੂੰ ਕਹਿੰਦੀ ਆ ਵੀ ਨਹੀਂ, ਤੂੰ ਪੜ੍ਹਨ ਨਹੀਂ ਜਾਣਾ, ਬਸ ਘਰ ਦੇ ਕੰਮ ਹੀ ਕਰਾਇਆ ਕਰ। ਸੌਰਵ ਜਦੋਂ ਦਸ ਸਾਲ ਦਾ ਹੁੰਦਾ, ਇੱਕ ਦਿਨ ਉਹਦੇ ਮਨ ਦੇ ਵਿੱਚ ਇਹ ਆਈਡੀਆ ਆਉਂਦਾ ਵੀ ਮੇਰੀ ਭੂਆ ਮੇਰੇ ਤੇ ਜ਼ੁਲਮ ਕਰਦੀ ਹੈ, ਵੀ ਮੈਂ ਭੱਜ ਜਾਣਾ ਇੱਥੋਂ, ਵੀ ਭੱਜ ਕੇ ਮੈਂ ਆਪਦੀ ਮਾਂ ਕੋਲ ਚਲਾ ਜਾਊਂਗਾ। ਚਲੋ ਸੌਰਵ ਆ ਨਾ ਜਿਹੜਾ ਉਹ ਸਕੂਲ ਗਿਆ ਹੀ ਭੱਜ ਜਾਂਦਾ, ਜਿਹੜੀ ਬੱਸ ਆਉਂਦੀ ਆ ਪਿੰਡ ਦੇ ਵਿੱਚ ਉਹ 'ਚ ਬੈਠ ਜਾਂਦਾ ਤੇ ਸ਼ਹਿਰ ਚਲਿਆ ਜਾਂਦਾ। ਪਰ ਸ਼ਹਿਰ ਜਾ ਕੇ ਉਹਨੂੰ ਐਂ ਨਹੀਂ ਪਤਾ ਹੁੰਦਾ ਵੀ ਮੈਂ ਕਿੱਥੇ ਜਾਵਾਂ। ਦਸ ਕੁ ਸਾਲ ਦਾ ਹੈਗਾ ਸੀ, ਨਾ ਹੀ ਉਹਦੇ ਕੋਲ ਕੋਈ ਪੈਸਾ ਸੀ। ਚਲੋ ਉਹ ਨਾ ਇੱਕ ਹੋਟਲ ਦੇ ਮੂਹਰੇ ਜਾ ਕੇ ਖੜ੍ਹ ਜਾਂਦਾ, ਕਿਉਂਕਿ ਉਹਨੂੰ ਲੱਗੀ ਸੀ ਭੁੱਖ। ਉਹਨੂੰ ਇਹ ਸੀ ਵੀ ਜਦੋਂ ਇੱਥੇ ਕੋਈ ਆਸੇ-ਪਾਸੇ ਨਾ ਹੋਇਆ ਤੇ ਮੈਂ ਚੀਜ਼ ਚੱਕ ਕੇ ਖਾ ਲੂੰ। ਉਹ ਖੜ੍ਹਾ ਰਹਿੰਦਾ, ਲਲਚਾਈਆਂ ਨਜ਼ਰਾਂ ਨਾਲ ਵੇਖਦਾ ਰਹਿੰਦਾ ਤੇ ਹੋਟਲ ਦਾ ਮਾਲਕ ਆ ਜਿਹੜਾ ਉਹ ਹੋਟਲ ਦੇ ਅੰਦਰ ਜਾਂਦਾ। ਉਹਦੇ ਗਾਹਕ ਕਾਫੀ ਆਏ ਹੁੰਦੇ ਆ, ਉਹ ਨਿਗਾਹ ਮਾਰਨ ਜਾਂਦਾ ਤਾਂ ਇੰਨੇ ਨੂੰ ਸੌਰਵ ਆਉਂਦਾ ਤੇ ਉਹ ਹੋਟਲ ਦੇ ਵਿੱਚੋਂ ਮਠਿਆਈ ਚੱਕ ਕੇ ਖਾਣ ਲੱਗਦਾ। ਉਦੋਂ ਨੂੰ ਹੋਟਲ ਦਾ ਮਾਲਕ ਆ ਜਾਂਦਾ, ਉਹ ਸੌਰਵ ਦੀ ਬਾਂਹ ਫੜ ਲੈਂਦਾ, ਸੌਰਵ ਦੇ ਮਾਰਨ ਹੀ ਲੱਗਦਾ ਤੇ ਸੌਰਵ ਆ ਜਿਹੜਾ ਉਹ ਚੀਜ਼ ਆ ਜਿਹੜੀ ਵਾਪਸ ਉੱਥੇ ਹੀ ਰੱਖ ਦਿੰਦਾ ਤੇ ਕੰਨਾਂ ਨੂੰ ਹੱਥ ਲਾ ਲੈਂਦਾ ਭੱਜ ਕੇ, ਇੰਨਾ ਮਤਲਬ ਫੁਰਤੀ ਨਾਲ, ਤੇ ਉਹਨੂੰ ਕਹਿ ਦਿੰਦਾ ਵੀ ਸੌਰੀ। ਤੇ ਉਹ ਹੋਟਲ ਦੇ ਮਾਲਕ ਨੂੰ ਨਾ ਸੌਰਵ ਤੇ ਤਰਸ ਆ ਜਾਂਦਾ।
ਉਹ ਕਹਿੰਦਾ ਵੀ ਕਿੰਨਾ ਪਿਆਰਾ ਬੱਚਾ, ਵੀ ਚੀਜ਼ ਤਾਂ ਚੱਕੀ ਚਲੋ, ਵੀ ਸੌਰੀ ਕਿੰਨੀ ਵਧੀਆ ਤਰੀਕੇ ਨਾਲ ਕਿਹਾ ਤੇ ਉਹਨੂੰ ਮੋਹ ਜਿਹਾ ਆਉਂਦਾ। ਉਹ ਉਹਨੂੰ ਕਹਿੰਦਾ, ਉਰੇ ਆ ਪੁੱਤ। ਕਹਿੰਦਾ, ਪਹਿਲਾਂ ਮੈਨੂੰ ਐਂ ਦੱਸ ਵੀ ਤੂੰ ਇਹ ਚੋਰੀ ਕਿਉਂ ਕੀਤੀ ਸੀ? ਉਹ ਕਹਿੰਦਾ ਵੀ ਮੇਰਾ ਨਾ ਮਤਲਬ ਜੀਅ ਕਰਦਾ ਸੀ ਖਾਣ ਨੂੰ, ਬਰਫੀ ਖਾਣ ਨੂੰ ਜੀਅ ਕਰਦਾ ਸੀ। ਵੈਸੇ ਤਾਂ ਮੈਨੂੰ ਭੁੱਖ ਵੀ ਬਹੁਤ ਲੱਗੀ ਆ, ਪਰ ਮੈਂ ਬਹੁਤ ਸਮਾਂ ਹੋ ਗਿਆ ਮੈਂ ਤਾਂ ਕਦੇ ਬਰਫੀ ਨਹੀਂ ਖਾਧੀ, ਵੀ ਮੇਰਾ ਜੀਅ ਕਰਿਆ ਆ। ਚਲੋ ਉਹ ਕਹਿੰਦਾ ਵੀ ਫਿਰ ਤੂੰ ਇੱਥੇ ਕਿਵੇਂ, ਇਕੱਲਾ ਕਿਵੇਂ? ਉਹਨੂੰ ਪੁੱਛਦਾ ਤਾਂ ਉਹ ਦੱਸਦਾ ਵੀ ਮੇਰੇ ਪਾਪਾ ਦੀ ਮੌਤ ਹੋ ਗਈ ਤੇ ਮੈਂ ਆਪਦੀ ਭੂਆ ਕੋਲ ਰਹਿੰਦਾ ਸੀ, ਵੀ ਮੇਰੀ ਭੂਆ ਮੈਨੂੰ ਕੁੱਟਦੀ ਮਾਰਦੀ ਸੀ, ਕੰਮ ਕਰਾਉਂਦੀ ਸੀ, ਪੜ੍ਹਨ ਤੋਂ ਹਟਾਉਂਦੀ ਸੀ, ਵੀ ਮੈਂ ਪੜ੍ਹਨਾ ਚਾਹੁੰਦਾ, ਪੜ੍ਹ ਕੇ ਮੈਂ ਕੁਛ ਬਣਨਾ ਚਾਹੁੰਦਾ ਤੇ ਮੈਂ ਆਪਣੀ ਮਾਂ ਕੋਲ ਰਹਿਣਾ ਚਾਹੁੰਦਾ। ਤੇ ਉਹ ਹੋਟਲ ਦੇ ਮਾਲਕ ਨੂੰ ਨਾ ਤਰਸ ਆ ਜਾਂਦਾ। ਉਹ ਕਹਿੰਦਾ ਵੀ ਤੈਨੂੰ ਪਤਾ ਵੀ ਤੇਰੀ ਮੰਮੀ ਕਿੱਥੇ ਆ? ਕਹਿੰਦਾ ਵੀ ਨਾ, ਮੈਨੂੰ ਨਹੀਂ ਪਤਾ, ਬਸ ਮੈਨੂੰ ਇੰਨਾ ਪਤਾ ਵੀ ਉਹ ਮੇਰੇ ਨਾਨੇ ਦੇ ਘਰ ਆ, ਪਰ ਮੈਨੂੰ ਐ ਨਹੀਂ ਪਤਾ ਵੀ ਮੇਰੇ ਨਾਨੇ ਦਾ ਘਰ ਕਿੱਥੇ ਆ। ਕਿਉਂਕਿ ਸੌਰਵ ਦੀ ਭੂਆ ਨੇ ਕਦੇ ਵੀ ਉਹਨੂੰ ਨਾਨਕਿਆਂ ਦਾ ਪਿੰਡ ਨਹੀਂ ਦੱਸਿਆ ਸੀ, ਉਹਨੂੰ ਇਹ ਸੀ ਵੀ ਇਹ ਕਿਤੇ ਚਲਾ ਨਾ ਜਾਵੇ। ਤਾਂ ਹੋਟਲ ਮਾਲਕ ਐਂ ਕਹਿੰਦਾ ਉਹਨੂੰ, ਕਹਿੰਦਾ ਵੀ ਦੇਖ ਪੁੱਤ, ਮੇਰੇ ਵੀ ਦੋ ਬੱਚੇ ਹੈਗੇ ਆ ਤੇਰੇ ਜਿੱਡੇ ਜਿੱਡੇ, ਉਹ ਵੀ ਪੜ੍ਹਦੇ ਆ। ਚੱਲ ਐਂ ਕਰ, ਜੇ ਤੂੰ ਪੜ੍ਹਨਾ ਚਾਹੁੰਦਾ ਤੂੰ ਪੜ੍ਹਨ ਜਾਇਆ ਕਰ ਸਕੂਲ, ਤੇਰੇ ਸਕੂਲ ਦਾ ਖਰਚਾ ਮੈਂ ਕਰੂੰ ਤੇ ਪੜ੍ਹਨ ਤੋਂ ਬਾਅਦ ਤੂੰ ਇੱਥੇ ਮੇਰੇ ਹੋਟਲ 'ਤੇ ਕੰਮ ਕਰ ਦਿਆ ਕਰੀਂ। ਉਹਨੂੰ ਵੀ ਐਂ ਹੁੰਦਾ ਵੀ ਜੇ ਮੈਂ ਵੈਸੇ ਹੀ ਇਹਨੂੰ ਪੜ੍ਹਨ ਲਾਊਂਗਾ ਤਾਂ ਵੀ ਇਹਨੇ ਪੜ੍ਹਨਾ ਨਹੀਂ, ਵੀ ਜੇ ਮੈਂ ਨਾਲ ਨਾਲ ਇਹ ਤੋਂ ਕੰਮ ਕਰਾਊਂਗਾ ਤਾਂ ਇਹ ਪੜ੍ਹ ਵੀ ਲਊਗਾ। ਚਲੋ ਉਹ ਬੱਚਾ ਜਿਹੜਾ ਮੰਨ ਜਾਂਦਾ ਤੇ ਉਹ ਹੋਟਲ ਦਾ ਮਾਲਕ ਆ ਜਿਹੜਾ ਸੌਰਵ ਨੂੰ ਉੱਥੇ ਰੱਖ ਲੈਂਦਾ। ਉਹਦਾ ਕੰਮ ਕੋਈ ਨਹੀਂ ਹੁੰਦਾ, ਉਹਨੇ ਬਸ ਭਾਂਡੇ ਚੱਕਣੇ ਹੁੰਦੇ ਆ, ਜਿਹੜੇ ਵੀ ਗੈਸਟ ਆਏ ਹੁੰਦੇ ਆ, ਗਾਹਕ ਆਏ ਹੁੰਦੇ ਆ, ਉਹਨਾਂ ਦੇ ਜੂਠੇ ਭਾਂਡੇ ਚੱਕ ਚੱਕ ਕੇ ਰੱਖਣੇ ਹੁੰਦੇ ਆ। ਸਕੂਲੋਂ ਆ ਕੇ ਚਲੋ ਉਹ ਹੋਟਲ ਦੇ ਵਿੱਚ ਆਪਦੀ ਡਿਊਟੀ ਨਿਭਾਉਂਦਾ ਤੇ ਹੋਟਲ ਦੇ ਵਿੱਚ ਹੀ ਜਿਹੜੇ ਕੰਮ ਕਰਦੇ ਸੀ ਵੇਟਰ, ਉਹਨਾਂ ਵਾਸਤੇ ਨਾ ਕਈ ਕਮਰੇ ਬਣੇ ਹੋਏ ਸੀ, ਉਹਨਾਂ ਦੇ ਵਿੱਚੋਂ ਇੱਕ ਕਮਰਾ ਹੋਟਲ ਦਾ ਮਾਲਕ ਉਹਨੂੰ ਦੇ ਦਿੰਦਾ ਤੇ ਉਹਨੂੰ ਇਹ ਸਿਖਾਉਂਦਾ ਰਹਿੰਦਾ ਵੀ ਪੁੱਤ ਦੇਖ, ਰਾਤ ਨੂੰ ਤੂੰ ਇਕੱਲੇ ਨੇ ਸੌਣਾ, ਤੇਰੇ ਵਾਸਤੇ ਇਕੱਲੇ ਵਾਸਤੇ ਕਮਰਾ, ਤੂੰ ਕਿਸੇ ਨੂੰ ਦਰਵਾਜ਼ਾ ਨਹੀਂ ਖੋਲ੍ਹਣਾ, ਪਰ ਤੂੰ ਪੜ੍ਹਨਾ, ਮਿਹਨਤ ਕਰਨੀ ਆ। ਤੇ ਚਲੋ ਸੌਰਵ ਆ ਜਿਹੜਾ ਉਹ ਨਾ ਛੋਟੀ ਉਮਰ ਦੇ ਵਿੱਚ ਹੀ ਕਹਿੰਦੇ ਬੱਚੇ ਜਿਹੜੇ ਵਿਚਾਰੇ ਲਾਵਾਰਸ ਹੁੰਦੇ ਆ ਉਹ ਸਿਆਣੇ ਹੋ ਜਾਂਦੇ ਆ, ਤੇ ਉਹ ਪੜ੍ਹਦਾ ਬਹੁਤ। ਉਹ ਸੋਚਦਾ ਵੀ ਮੈਂ ਕੁਛ ਨਾ ਕੁਛ ਬਣਨਾ ਚਾਹੁੰਦਾ, ਵੀ ਫੇਰ ਹੀ ਮੈਂ ਆਪਣੀ ਮਾਂ ਨੂੰ ਲੱਭੂੰਗਾ। ਤੇ ਹੋਟਲ ਦਾ ਮਾਲਕ ਕਹਿੰਦਾ ਵੀ ਜੇ ਕਦੇ ਵੀ ਤੈਨੂੰ ਆਪਣੀ ਮਾਂ ਬਾਰੇ ਕੁਛ ਪਤਾ ਲੱਗਿਆ ਤਾਂ ਤੂੰ ਮੈਨੂੰ ਦੱਸੀ, ਵੀ ਮੈਂ ਤੇਰੀ ਮਾਂ ਤੱਕ ਪਹੁੰਚਾ ਦੂੰਗਾ। ਚਲੋ ਸੌਰਵ ਪੜ੍ਹਦਾ, ਇਸੇ ਤਰ੍ਹਾਂ ਹੋਰ ਸਮਾਂ ਨਿਕਲਦਾ ਤੇ ਸੌਰਵ ਜਦੋਂ ਪੰਦਰਾਂ ਸਾਲ ਦਾ ਹੋ ਜਾਂਦਾ ਤੇ ਉਹ ਦਸਵੀਂ ਕਲਾਸ ਪਾਸ ਕਰ ਲੈਂਦਾ ਤੇ ਦਸਵੀਂ ਦੇ ਵਿੱਚੋਂ ਉਹਦੇ ਬਹੁਤ ਸੋਹਣੇ ਨੰਬਰ ਆਉਂਦੇ ਆ। ਭਾਵੇਂ ਕਿ ਉਹ ਸਰਕਾਰੀ ਸਕੂਲ ਦੇ ਵਿੱਚ ਪੜ੍ਹਦਾ ਹੁੰਦਾ, ਪਰ ਫਿਰ ਵੀ ਉਹ ਬਹੁਤ ਇੰਟੈਲੀਜੈਂਟ ਹੁੰਦਾ। ਉਹਦੇ ਨੰਬਰ ਸੋਹਣੇ ਆਉਂਦੇ ਆ ਤੇ ਹੋਟਲ ਦਾ ਮਾਲਕ ਆ ਜਿਹੜਾ ਉਹ ਖੁਸ਼ ਹੁੰਦਾ। ਉਹ ਸੋਚਦਾ ਵੀ ਚਲੋ ਇੱਕ ਅਨਾਥ ਬੱਚਾ ਹੈ ਨਾ, ਜਿਹਦਾ ਕੋਈ ਵੀ ਨਹੀਂ, ਉਹ ਪੜ੍ਹ ਲਿਖ ਰਿਹਾ। ਉਸ ਤੋਂ ਬਾਅਦ ਉਹ ਉਹਨੂੰ ਪਲੱਸ ਟੂ ਕਰਾ ਦਿੰਦਾ। ਪਲੱਸ ਟੂ ਕਰਨ ਤੋਂ ਬਾਅਦ ਸੌਰਵ ਆ ਜਿਹੜਾ ਉਹ ਹੋਟਲ ਦੇ ਮਾਲਕ ਨੂੰ ਕਹਿੰਦਾ ਵੀ ਮੈਂ ਵੱਡਾ ਅਫਸਰ ਬਣਨਾ ਚਾਹੁੰਦਾ। ਉਹ ਕਹਿੰਦਾ ਵੀ ਦੇਖ ਪੁੱਤ, ਵੱਡਾ ਅਫਸਰ ਬਣਨ ਵਾਸਤੇ ਤਾਂ ਬਹੁਤ ਪੈਸੇ ਚਾਹੀਦੇ ਆ, ਵੀ ਤੂੰ ਐਂ ਕਰ, ਤੂੰ ਨਾ ਗ੍ਰੈਜੂਏਸ਼ਨ ਕਰ ਲੈ, ਗ੍ਰੈਜੂਏਸ਼ਨ ਦੇ ਨਾਲ ਤੂੰ ਕਿਸੇ ਵੀ ਟੈਸਟ ਦੀ ਤਿਆਰੀ ਕਰ ਲੈ ਨਾਲ ਨਾਲ, ਤੇ ਵੀ ਜਿਹੜਾ ਪੈਸਾ ਲੱਗੂ ਚੱਲ ਮੈਂ ਲਾਊਂ ਤੇਰੇ 'ਤੇ, ਵੀ ਤੂੰ ਕੰਮ ਵੀ ਤਾਂ ਕਰਵਾਉਣਾ ਹੀ ਆ ਮੇਰੇ। ਤੇ ਚਲੋ ਸੌਰਵ ਆ ਨਾ ਉੱਥੇ ਹੀ ਰਹਿ ਰਿਹਾ ਹੁੰਦਾ। ਸੌਰਵ ਬਹੁਤ ਮਿਹਨਤ ਕਰਦਾ, ਮਿਹਨਤ ਕਰਦਾ ਤੇ ਉਹਦਾ ਜਿਹੜਾ ਗ੍ਰੈਜੂਏਸ਼ਨ ਕੰਪਲੀਟ ਹੋ ਜਾਂਦੀ ਆ।
ਗ੍ਰੈਜੂਏਸ਼ਨ ਤੋਂ ਬਾਅਦ ਉਹ ਕੋਚਿੰਗ ਸੈਂਟਰ ਦੇ ਵਿੱਚ ਲੱਗਦਾ ਅਤੇ ਪੇਪਰਾਂ ਦੀ ਤਿਆਰੀ ਕਰਦਾ ਅਤੇ ਉਹਦਾ ਨਾ ਬੈਂਕ ਦਾ ਟੈਸਟ ਆ ਜਿਹੜਾ ਕਲੀਅਰ ਹੋ ਜਾਂਦਾ ਅਤੇ ਉਹ ਸਿੱਧਾ ਬੈਂਕ ਮੈਨੇਜਰ ਭਰਤੀ ਹੋ ਜਾਂਦਾ। ਜਦੋਂ ਉਹ ਬੈਂਕ ਮੈਨੇਜਰ ਭਰਤੀ ਹੁੰਦਾ ਤਾਂ ਹੋਟਲ ਦਾ ਮਾਲਕ ਉਹ 'ਤੇ ਬੜਾ ਮਾਣ ਮਹਿਸੂਸ ਕਰਦਾ। ਉਹ ਸੋਚਦਾ ਵੀ ਮੇਰੇ ਬੱਚਿਆਂ ਨੂੰ ਤਾਂ ਇੰਨੀਆਂ ਸਹੂਲਤਾਂ ਮਿਲਦੀਆਂ, ਵੀ ਉਹ ਤਾਂ ਇੰਨਾ ਪੜ੍ਹਦੇ ਨਹੀਂ, ਵੀ ਇਹ ਕਿੰਨਾ ਪੜ੍ਹਿਆ। ਅਤੇ ਸੌਰਵ ਆ ਜਿਹੜਾ, ਉਹਦੀ ਵੀ ਹੁਣ ਸੁਰਤ ਉੱਥੇ ਹੀ ਸੰਭਲੀ ਹੁੰਦੀ ਆ। ਉਹਦਾ ਨਾ ਹੋਟਲ ਦੇ ਮਾਲਕ ਨਾਲ ਪਿਆਰ ਹੋ ਜਾਂਦਾ। ਜਦੋਂ ਉਹ ਜੁਆਇਨ ਕਰਦਾ ਹੈ ਨਾ ਬੈਂਕ ਦੀ ਨੌਕਰੀ, ਤਾਂ ਉਹ ਹੋਟਲ ਦੇ ਮਾਲਕ ਨੂੰ ਲੈ ਕੇ ਜਾਂਦਾ ਅਤੇ ਉੱਥੇ ਦੱਸਦਾ ਵੀ ਇਹੀ ਮੇਰਾ ਸਭ ਕੁਝ ਆ। ਚਲੋ ਉਹ ਆਪਣੀ ਡਿਊਟੀ ਜੁਆਇਨ ਕਰਦਾ ਅਤੇ ਉਸ ਤੋਂ ਬਾਅਦ ਉਹ ਸ਼ਹਿਰ ਦੇ ਵਿੱਚ ਆਪਣਾ ਇੱਕ ਫਲੈਟ ਲੈ ਲੈਂਦਾ। ਤਨਖਾਹ ਉਹਦੀ ਸ਼ੁਰੂ ਦੇ ਵਿੱਚ ਹੀ ਵਧੀਆ ਹੁੰਦੀ ਆ, ਚਾਲੀ ਪੰਤਾਲੀ ਹਜ਼ਾਰ ਹੁੰਦੀ ਆ। ਉਹ ਲੋਨ ਲੈ ਕੇ ਇੱਕ ਫਲੈਟ ਲੈ ਲੈਂਦਾ, ਕਿਉਂਕਿ ਜਦੋਂ ਕੋਈ ਵੀ ਇਨਸਾਨ ਸਰਕਾਰੀ ਨੌਕਰੀ 'ਤੇ ਲੱਗ ਗਿਆ, ਚੜ੍ਹੇ ਮਹੀਨੇ ਤਨਖਾਹ ਆ ਜਾਣੀ ਆ, ਖਰਚਾ ਕੋਈ ਉਹਦਾ ਹੈ ਨਹੀਂ ਸੀ। ਅਤੇ ਉਹ ਹੋਟਲ ਦੇ ਮਾਲਕ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਮੇਰੇ 'ਤੇ ਹੈ ਨਾ ਅਣਜਾਣ ਹੁੰਦੇ ਹੋਏ ਵੀ ਕਿੰਨੇ ਪੈਸੇ ਲਾਏ। ਤਾਂ ਹੋਟਲ ਦਾ ਮਾਲਕ ਕਹਿੰਦਾ ਵੀ ਕੋਈ ਗੱਲ ਨਹੀਂ, ਤੂੰ ਵੀ ਮੇਰੇ ਬੱਚਿਆਂ ਵਰਗਾ, ਵੀ ਜਿਹੋ ਜਿਹੇ ਮੈਂ ਤੇਰੇ 'ਤੇ ਪੈਸੇ ਲਾਏ, ਤੂੰ ਮੇਰੇ ਹੋਟਲ 'ਤੇ ਕੰਮ ਵੀ ਬਹੁਤ ਕੀਤਾ, ਵੀ ਜਿਹੜੇ ਦੂਜੇ ਮੇਰੇ ਵੇਟਰ ਹੈਗੇ ਆ ਜਾਂ ਹੋਰ ਕਰਮਚਾਰੀ ਹੈਗੇ ਆ, ਵੀ ਉਹਨਾਂ ਨੂੰ ਵੀ ਤਾਂ ਮੈਂ ਤਨਖਾਹ ਦਿੰਦਾ ਹੀ ਆ, ਵੀ ਮੈਂ ਚੱਲ ਤੇਰੀ ਤਨਖਾਹ ਨਹੀਂ ਦਿੱਤੀ। ਉਸ ਤੋਂ ਬਾਅਦ ਉਹ ਬੈਂਕ ਮੁਲਾਜ਼ਮ, ਬੈਂਕ ਮੈਨੇਜਰ ਜਦੋਂ ਬਣ ਜਾਂਦਾ, ਉਸੇ ਸ਼ਹਿਰ ਦੇ ਵਿੱਚ ਉਹਦੀ ਡਿਊਟੀ ਹੈ ਜਿਹੜੀ ਲੱਗ ਜਾਂਦੀ ਆ ਅਤੇ ਉਹ ਸੁਬਾਹ ਜਾਂਦਾ ਡਿਊਟੀ 'ਤੇ, ਸ਼ਾਮ ਨੂੰ ਆਉਂਦਾ। ਇੱਕ ਦਿਨ ਬੈਂਕ ਮੈਨੇਜਰ ਆਪਣੀ ਬੈਂਕ ਦੇ ਵਿੱਚ ਬੈਠਾ ਆਪਣੇ ਕੰਮਕਾਰ ਕਰ ਰਿਹਾ ਸੀ ਅਤੇ ਉਹਨੂੰ ਐਂ ਲੱਗਦਾ ਵੀ ਮੇਰੀ ਬੈਂਕ ਦੇ ਵਿੱਚ ਰੌਲਾ ਪੈ ਰਿਹਾ। ਉਹ ਰੌਲਾ ਜਦੋਂ ਸੁਣਦਾ ਅਤੇ ਬਾਹਰ ਆਉਂਦਾ, ਕਿਉਂਕਿ ਉਹ ਬਹੁਤ ਇਮਾਨਦਾਰ ਸੀ ਅਤੇ ਉਹਦੇ ਜਿਹੜੇ ਕਰਮਚਾਰੀ ਸੀ ਉਹ ਕਈ ਵਾਰੀ ਨਾ ਅਨਪੜ੍ਹ ਲੋਕ ਜਿਹੜੇ ਆਉਂਦੇ ਸੀ ਉਹਨਾਂ ਨਾਲ ਦੁਰਵਿਵਹਾਰ ਕਰਦੇ ਸੀ, ਉਹਨਾਂ ਨਾਲ ਬੋਲਦੇ ਸੀ ਅਤੇ ਉਹਨੂੰ ਗੁੱਸਾ ਆਉਂਦਾ ਸੀ। ਅਤੇ ਅੱਜ ਵੀ ਕੋਈ ਇਸ ਤਰ੍ਹਾਂ ਦਾ ਹੀ ਮਸਲਾ ਸੀ। ਇੱਕ ਨਾ ਔਰਤ ਹੈਗੀ ਜਿਹਦੀ ਹਾਲਤ ਕਾਫੀ ਮਤਲਬ ਫਟੇ ਪੁਰਾਣੇ ਕੱਪੜੇ ਪਾਏ ਹੁੰਦੇ ਆ ਅਤੇ ਉਹਦੇ ਪਤੀ ਦੀ ਮੌਤ ਹੋਈ ਹੁੰਦੀ ਆ, ਉਹ ਵਿਧਵਾ ਹੁੰਦੀ ਆ, ਵਿਧਵਾ ਪੈਨਸ਼ਨ ਉਹ ਲੈਣ ਆਉਂਦੀ ਆ। ਅਤੇ ਜਿਹੜਾ ਉਹ ਕੈਸ਼ੀਅਰ ਹੁੰਦਾ ਉਹਨੂੰ ਕਹਿੰਦਾ ਵੀ ਮੈਂ ਤੈਨੂੰ ਫਿਰ ਕੈਸ਼ ਦੇਊਂ ਕੱਢ ਕੇ, ਵੀ ਤੂੰ ਪਹਿਲਾਂ ਫਾਰਮ ਭਰ ਕੇ ਲਿਆ, ਇੱਧਰ ਫਾਰਮ ਭਰ ਕੇ ਸਾਈਨ ਕਰਵਾ, ਫਿਰ ਦੇਊਂ ਕੈਸ਼। ਉਹ ਕਹਿੰਦੀ ਵੀ ਮੈਂ ਅਨਪੜ੍ਹ ਹਾਂ, ਮੈਨੂੰ ਕਰਨੇ ਮੈਨੂੰ ਭਰਨਾ ਨਹੀਂ ਆਉਂਦਾ। ਉਹ ਬੋਲਣ ਲੱਗ ਜਾਂਦਾ ਉਹਨੂੰ ਅਤੇ ਉਹ ਨਾ ਗੁੱਸਾ ਕਰਦੀ ਆ ਔਰਤ, ਉਹਨੂੰ ਕਹਿੰਦੀ ਵੀ ਜੇ ਮੈਂ ਪੜ੍ਹੀ ਲਿਖੀ ਹੁੰਦੀ ਫਿਰ ਮੈਂ ਕਿਤੇ ਨੌਕਰੀ ਨਾ ਕਰ ਲੈਂਦੀ, ਫਿਰ ਮੈਂ ਕਿਉਂ ਵਿਧਵਾ ਪੈਨਸ਼ਨ 'ਤੇ ਬਹਿੰਦੀ। ਉਹ ਉੱਚੀ ਉੱਚੀ ਬੋਲਦੀ ਆ ਅਤੇ ਉਹ ਕਰਮਚਾਰੀ ਵੀ ਉਹਦੇ ਨਾਲ ਲੜਦਾ ਕੈਸ਼ੀਅਰ। ਬੈਂਕ ਮੈਨੇਜਰ ਆ ਕੇ ਕੈਸ਼ੀਅਰ ਨੂੰ ਕਹਿੰਦਾ ਵੀ ਤੈਨੂੰ ਪਤਾ ਨਹੀਂ ਕਿ ਇੱਕ ਔਰਤ ਨਾਲ ਕਿਵੇਂ ਗੱਲ ਕਰਨੀ ਆ। ਉਹ ਔਰਤ ਨੂੰ ਪੁੱਛਦਾ ਵੀ ਕੀ ਹੋਇਆ, ਤਾਂ ਉਹ ਕਹਿੰਦੀ ਆ ਪੁੱਤ ਵੀ ਮੈਂ ਤਾਂ ਇੱਕ ਵਿਧਵਾ ਔਰਤ ਹਾਂ, ਮੈਂ ਤਾਂ ਆਪਣੀ ਪੈਨਸ਼ਨ ਲੈਣ ਆਈ ਹਾਂ, ਵੀ ਮੇਰੇ ਨਾਲ ਨਾ ਇਹ ਹਰ ਵਾਰੀ ਐਂ ਕਰਦੇ ਆ, ਵੀ ਨਾਲੇ ਮੈਂ ਇਹਨਾਂ ਨੂੰ ਦੱਸਿਆ ਹੋਇਆ ਵੀ ਮੈਨੂੰ ਫਾਰਮ ਨਹੀਂ ਭਰਨਾ ਆਉਂਦਾ। ਉਹ ਕਹਿੰਦਾ ਵੀ ਚਲ ਮਾਤਾ ਕੋਈ ਨਾ, ਤੁਸੀਂ ਬੈਠੋ। ਉੱਥੇ ਨਾ ਕਾਊਂਟਰ 'ਤੇ ਜਿਹੜੀਆਂ ਚੇਅਰ ਲੱਗੀਆਂ ਹੁੰਦੀਆਂ ਇੱਧਰ, ਉਹਨੇ ਕੁਰਸੀਆਂ 'ਤੇ ਬਿਠ ਕੁਰਸੀ 'ਤੇ ਬਿਠਾਇਆ ਅਤੇ ਉਹਦਾ ਫਾਰਮ ਭਰਿਆ। ਅਤੇ ਜਿਹੜੇ ਦੂਜੇ ਕਰਮਚਾਰੀ ਉਹ ਹੈਰਾਨ ਰਹਿ ਜਾਂਦੇ ਆ ਵੀ ਅਜੀਬ ਬੈਂਕ ਮੈਨੇਜਰ ਆਇਆ ਵੀ ਇਹ ਆਪ ਹੀ ਫਾਰਮ ਭਰਨ ਲੱਗ ਜਾਂਦਾ। ਚਲੋ ਜਦੋਂ ਫਾਰਮ ਭਰਦਾ ਉਹ ਉਹਨੂੰ ਪੁੱਛਦਾ ਵੀ ਤੁਹਾਡਾ ਨਾਮ ਕੀ ਆ? ਉਹ ਕਹਿੰਦੀ ਮੇਰਾ ਨਾਮ ਹੈਗਾ ਗਾ ਜਸਵੰਤ ਕੌਰ।
ਤੇ ਉਹਦੇ ਨਾਲ ਗੱਲ ਯਾਦ ਆ ਜਾਂਦੀ ਆ। ਉਹ ਸੋਚਦਾ, ਉਹਦੇ ਯਾਦ ਰਹਿੰਦੀ। ਹੁਣ ਪੰਜ ਸਾਲ ਦਾ ਤਾਂ ਸੀ ਜਦੋਂ ਉਹਦੀ ਮਾਂ ਉਹਦੇ ਤੋਂ ਦੂਰ ਗਈ ਆ, ਤੇ ਉਹਨੂੰ ਯਾਦ ਆਉਂਦਾ, ਕਿਉਂਕਿ ਜਦੋਂ ਵੀ ਬੱਚਾ ਪੜ੍ਹਦਾ, ਜਨਮ ਸਰਟੀਫਿਕੇਟ ਤੇ ਨਾਮ ਹੁੰਦਾ ਤੇ ਸਕੂਲ ਦੇ ਵਿੱਚ ਨਾਮ ਆ ਜਿਹੜਾ ਉਹ ਚੱਲਦਾ ਰਹਿੰਦਾ। ਉਹਦੇ ਗੱਲ ਯਾਦ ਆਉਂਦੀ ਆ ਵੀ ਮੇਰੀ ਮਾਂ ਦਾ ਨਾਮ ਵੀ ਜਸਵੰਤ ਕੌਰ ਸੀ। ਉਹ ਉਸ ਔਰਤ ਵੱਲ ਗੌਰ ਨਾਲ ਵੇਖਦਾ ਤੇ ਉਹਨੂੰ ਕਹਿੰਦਾ ਵੀ ਮਾਤਾ, ਤੇਰੇ ਪਤੀ ਦਾ ਨਾਮ? ਉਹ ਆਪਣੇ ਪਤੀ ਦਾ ਨਾਮ ਜਰਨੈਲ ਸਿੰਘ ਦੱਸਦੀ ਆ। ਤੇ ਫਿਰ ਬੈਂਕ ਮੈਨੇਜਰ ਆ ਜਿਹੜਾ, ਉਹ ਸੋਚਦਾ ਵੀ ਮੇਰੇ ਪਾਪਾ ਦਾ ਨਾਮ ਤਾਂ ਸੁਰਿੰਦਰ ਸਿੰਘ ਆ, ਕਿਉਂਕਿ ਉਹਦੇ ਪਾਪਾ ਸੀ ਜਿਹੜੇ ਜਿਨ੍ਹਾਂ ਦੀ ਮੌਤ ਹੋ ਗਈ ਸੀ, ਉਹਨਾਂ ਦਾ ਨਾਮ ਸੁਰਿੰਦਰ ਸਿੰਘ ਸੀ ਤੇ ਸਕੂਲ ਦੇ ਵਿੱਚ ਜਸਵੰਤ ਕੌਰ ਤੇ ਸੁਰਿੰਦਰ ਸਿੰਘ ਹੀ ਚੱਲਦੇ ਹੁੰਦੇ ਆ ਨਾਮ। ਤੇ ਪਰ ਫਿਰ ਵੀ ਉਹਨੂੰ ਉਸ ਔਰਤ ਤੇ ਬੜਾ ਤਰਸ ਆਉਂਦਾ, ਉਹਦੇ ਨਾਲ ਨਾ ਅਜੀਬ ਜਿਹਾ ਲਗਾਅ ਮਹਿਸੂਸ ਹੁੰਦਾ। ਚਲੋ ਔਰਤ ਉਹਨੂੰ ਦੁਆਵਾਂ ਦੇ ਕੇ ਚਲੀ ਜਾਂਦੀ ਆ ਵੀ ਤੂੰ ਤਰੱਕੀਆਂ ਕਰੇ, ਤੇਰੀ ਬਹੁਤ ਲੰਬੀ ਉਮਰ ਹੋਵੇ। ਚਲੋ ਉਹ ਜਦੋਂ ਚਲੀ ਜਾਂਦੀ ਆ ਤਾਂ ਬੈਂਕ ਮੈਨੇਜਰ ਸੌਰਵ ਆ, ਉਹਨੂੰ ਨਾ ਮਤਲਬ ਐਂ ਲੱਗਦਾ ਹੁੰਦਾ ਵੀ ਇਹ ਔਰਤ ਜਾਣੀ ਪਛਾਣੀ ਲੱਗਦੀ ਆ, ਮੈਨੂੰ ਐਂ ਲੱਗਦਾ ਵੀ ਇਹਦੇ ਨਾਲ ਮੇਰਾ ਕੋਈ ਰਿਸ਼ਤਾ ਗਾ। ਬੜਾ ਉਹ ਸੋਚਦਾ, ਦਿਮਾਗ ਤੇ ਜ਼ੋਰ ਪਾਉਂਦਾ ਤੇ ਕਦੇ ਕਦੇ ਉਹਨੂੰ ਐਂ ਲੱਗਦਾ ਵੀ ਮੇਰੀ ਮਾਂ ਤਾਂ ਨਹੀਂ। ਫਿਰ ਉਹ ਸੋਚਦਾ ਵੀ ਮੇਰੇ ਪਿਓ ਦਾ ਨਾਂ ਤਾਂ ਸੁਰਿੰਦਰ ਸਿੰਘ ਸੀ। ਤੇ ਚੱਲ ਨਾ ਉਹ ਐਸੇ ਤਰ੍ਹਾਂ ਹੀ ਆਪਣੇ ਘਰ ਆ ਜਾਂਦਾ। ਘਰ ਆ ਕੇ ਜਿੱਦੇ ਉਹਦਾ ਮਨ ਉਦਾਸ ਹੁੰਦਾ, ਉਹ ਨਾ ਹੋਟਲ ਦੇ ਮਾਲਕ ਨਾਲ ਗੱਲ ਕਰ ਲੈਂਦਾ। ਉਹ ਹੋਟਲ ਦੇ ਮਾਲਕ ਨੂੰ ਫੋਨ ਕਰਦਾ ਤੇ ਉਹਨੂੰ ਕਹਿੰਦਾ ਵੀ ਅੰਕਲ, ਕਿਵੇਂ ਹੋ? ਉਹ ਕਹਿੰਦਾ, ਪੁੱਤ, ਤੂੰ ਤਾਂ ਇਹੋ ਜਿਹਾ ਨੌਕਰੀ ਦੇ ਵਿੱਚ ਵਿਅਸਤ ਹੋਇਆ ਵੀ ਤੂੰ ਤਾਂ ਯਾਦ ਹੀ ਨਹੀਂ ਕਰਦਾ। ਤਾਂ ਸੌਰਵ ਉਹਨੂੰ ਕਹਿ ਦਿੰਦਾ ਵੀ ਮੈਨੂੰ ਕੰਮ ਹੀ ਜ਼ਿਆਦਾ ਹੁੰਦਾ। ਫਿਰ ਨਾ ਉਹ ਹੋਟਲ ਦੇ ਮਾਲਕ ਨਾਲ ਗੱਲ ਕਰਦਾ ਵੀ ਅੰਕਲ, ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਆ ਵੀ ਇੱਕ ਔਰਤ ਆਈ ਸੀ, ਔਰਤ ਮੇਰੀ ਮੈਨੂੰ ਐਂ ਲੱਗਿਆ ਵੀ ਮੈਨੂੰ ਪਤਾ ਨਹੀਂ ਕਿਉਂ ਐਂ ਲੱਗਿਆ ਵੀ ਮੇਰੀ ਮਾਂ ਸੀ, ਉਹਦਾ ਨਾਮ ਵੀ ਜਸਵੰਤ ਕੌਰ ਸੀ ਤੇ ਮੇਰੀ ਮਾਂ ਦਾ ਨਾਮ ਵੀ ਜਸਵੰਤ ਕੌਰ ਸੀ, ਪਰ ਉਹਦੇ ਘਰ ਵਾਲੇ ਦੀ ਮੌਤ ਹੋ ਚੁੱਕੀ ਸੀ ਹੁਣ। ਜਿਹੜੀ ਔਰਤ ਆਈ ਸੀ ਉਹਦੇ ਘਰ ਵਾਲੇ ਦਾ ਨਾਂ ਜਰਨੈਲ ਸਿੰਘ ਸੀ ਤੇ ਮੇਰੇ ਪਾਪਾ ਦਾ ਨਾਂ ਤਾਂ ਸੁਰਿੰਦਰ ਸਿੰਘ ਸੀ। ਫਿਰ ਉਹ ਹੋਟਲ ਦਾ ਮਾਲਕ ਉਹਨੂੰ ਕਹਿੰਦਾ, ਸੌਰਵ, ਮੇਰੀ ਗੱਲ ਸੁਣ, ਤੇਰੇ ਨਾਨਕੇ ਤੇਰੇ ਪਿਓ ਦੀ ਮੌਤ ਤੋਂ ਬਾਅਦ ਜਦੋਂ ਤੇਰੀ ਮਾਂ ਨੂੰ ਲੈ ਗਏ ਸੀ, ਕੀ ਤੈਨੂੰ ਪਤਾ ਵੀ ਤੇਰੀ ਮਾਂ ਦਾ ਦੁਬਾਰਾ ਵਿਆਹ ਹੋਇਆ ਸੀ? ਕਹਿੰਦਾ ਵੀ ਮੈਨੂੰ ਤਾਂ ਨਹੀਂ ਪਤਾ, ਵੀ ਮੈਂ ਤਾਂ ਆਪਦੀ ਮਾਂ ਨੂੰ ਕਦੇ ਮਿਲਿਆ ਹੀ ਨਹੀਂ ਉਸ ਤੋਂ ਬਾਅਦ। ਉਹ ਕਹਿੰਦਾ ਵੀ ਸੌਰਵ, ਇਹ ਵੀ ਹੋ ਸਕਦਾ ਵੀ ਜੇ ਉਹ ਦੁਬਾਰਾ ਵਿਆਹੀ ਹੋਵੇ, ਉਹਦੇ ਘਰ ਵਾਲੇ ਦਾ ਨਾਂ ਉੱਥੇ ਜਰਨੈਲ ਸਿੰਘ ਹੋਵੇ। ਤੇ ਉਹ ਕਹਿੰਦਾ ਵੀ ਵਿਧਵਾ ਪੈਨਸ਼ਨ ਲੈਣ ਆਈ ਸੀ ਉਹ। ਹੋਟਲ ਦਾ ਮਾਲਕ ਕਹਿੰਦਾ, ਮੈਨੂੰ ਲੱਗਦਾ ਸੌਰਵ, ਤੇਰੇ ਇੰਨੇ ਸਾਲਾਂ ਦੀ ਤਪੱਸਿਆ ਜਿਹੜੀ ਉਹ ਹੁਣ ਖਤਮ ਹੋਣ ਵਾਲੀ ਆ, ਵੀ ਤੂੰ ਉਸ ਔਰਤ ਦਾ ਪਤਾ ਜਿਹੜਾ ਐਡਰੈਸ ਵਗੈਰਾ ਕੱਢ, ਕੱਲ੍ਹ ਨੂੰ ਜਾ ਕੇ ਬੈਂਕ 'ਚੋਂ ਪਤਾ ਕਰਾ। ਤੇ ਚਲੋ ਸੌਰਵ ਆ ਜਿਹੜਾ, ਉਹਦੇ ਵੀ ਦਿਮਾਗ ਦੇ ਵਿੱਚ ਇਹ ਗੱਲ ਆਉਂਦੀ ਆ ਵੀ ਵਾਕਿਆ ਹੀ ਮੈਨੂੰ ਹੋਟਲ ਦਾ ਮਾਲਕ ਸਹੀ ਕਹਿੰਦਾ। ਚਲੋ ਭਾਈ ਉਹ ਨਾ ਅਗਲੇ ਦਿਨ ਬੈਂਕ ਜਾਂਦਾ, ਬੈਂਕ ਜਾ ਕੇ ਉਹ ਉਹਨੂੰ ਬੁਲਾਉਂਦਾ ਕੈਸ਼ੀਅਰ ਨੂੰ ਤੇ ਉਹਨੂੰ ਕਹਿੰਦਾ ਵੀ ਕੱਲ੍ਹ ਜਿਹੜੀ ਔਰਤ ਪੈਨਸ਼ਨ ਕਢਵਾ ਕੇ ਲੈ ਕੇ ਗਈ ਆ, ਜਦੋਂ ਉਹਦਾ ਅਕਾਊਂਟ ਆ। ਚਲੋ ਉਹ ਆਪਣੇ ਕਲਰਕ ਨੂੰ ਵੀ ਕਹਿੰਦਾ ਤੇ ਉਹ ਨਾ ਦੱਸ ਦਿੰਦਾ ਵੀ ਉਹਦਾ ਨਾਮ ਜਸਵੰਤ ਕੌਰ ਆ ਤੇ ਉਹਦੇ ਪਤੀ ਦਾ ਨਾਮ ਜਰਨੈਲ ਸਿੰਘ ਤੇ ਫਲਾਣਾ ਪਿੰਡ ਆ।
ਚਲੋ ਉਹ ਅਪ ਮੈਨੇਜਰ ਆ ਜਿਹੜਾ, ਉਹ ਗੱਡੀ ਕੱਢਦਾ ਤੇ ਗੱਡੀ ਕੱਢ ਕੇ ਉਹ ਹੋਟਲ ਦੇ ਮਾਲਕ ਨੂੰ ਕਹਿੰਦਾ ਵੀ ਮੈਂ ਤੁਹਾਨੂੰ ਲੈਣ ਆ ਰਿਹਾ। ਚਲੋ ਹੋਟਲ ਦਾ ਮਾਲਕ ਆ ਜਿਹੜਾ, ਉਹ ਹਾਂ ਕਰ ਦਿੰਦਾ ਵੀ ਆ ਜਾ ਤੂੰ। ਉਹ ਹੋਟਲ ਦੇ ਮਾਲਕ ਨੂੰ ਲੈ ਕੇ ਉਸ ਪਿੰਡ ਜਾਂਦਾ। ਉਸ ਸ਼ਹਿਰ ਤੋਂ ਥੋੜ੍ਹੀ ਦੂਰ ਹੀ ਹੁੰਦਾ ਉਹ ਪਿੰਡ ਪਿੰਡ ਪੰਦਰਾਂ ਕੁ ਕਿਲੋਮੀਟਰ। ਜਦੋਂ ਉਹ ਪ- ਉਸ ਪਿੰਡ ਦੇ ਵਿੱਚ ਜਾਂਦਾ ਤੇ ਉਹ ਸਾਰਾ ਐਡਰੈਸ ਹੁੰਦਾ ਹੀ ਆ ਹੈ ਨਾ, ਪਾਸਬੁੱਕ ਤੋਂ ਉਹਨੇ ਲਿਆ ਹੁੰਦਾ, ਤੇ ਉਹ ਪਿੰਡ ਦੇ ਵਿੱਚ ਪਹੁੰਚ ਕੇ ਪੁੱਛਦੇ ਆ ਵੀ ਅਸੀਂ ਜਰਨੈਲ ਸਿੰਘ ਦੇ ਘਰੇ ਜਾਣਾ। ਤਾਂ ਉਹ ਕਹਿੰਦੇ ਵੀ ਉਹ ਜਰਨੈਲ ਸਿੰਘ ਜਿਹਦੀ ਮੌਤ ਹੋ ਗਈ? ਉਹ ਕਹਿੰਦੇ ਹਾਂ। ਤੇ ਚਲੋ ਉਹ ਨਾ ਜਰਨੈਲ ਸਿੰਘ ਦੇ ਘਰ ਜਾਂਦੇ ਆ, ਲੋਕ ਉਹਨੂੰ ਦੱਸ ਦਿੰਦੇ ਆ ਵੀ ਫਲਾਨਾ ਘਰ ਆ। ਜਦੋਂ ਉਹ ਜਾਂਦੇ ਆ ਤੇ ਜਾ ਕੇ ਗੱਡੀ ਲਾਉਂਦੇ ਆ ਤੇ ਜਸਵੰਤ ਕੌਰ ਆ ਜਿਹੜੀ, ਆਪਣੇ ਘਰ ਦੇ ਵਿਹੜੇ ਦੇ ਵਿੱਚ ਬੈਠੀ ਕੋਈ ਕੰਮ ਕਰ ਰਹੀ ਹੁੰਦੀ ਆ। ਜਦੋਂ ਵੱਡੀ ਗੱਡੀ ਆ ਕੇ ਉਹਨਾਂ ਦੇ ਗੇਟ 'ਚ ਰੁਕਦੀ ਆ ਤਾਂ ਆਂਢ ਗੁਆਂਢ ਵੀ ਬਾਹਰ ਆ ਜਾਂਦੇ ਆ। ਉਹ ਸੋਚਦੇ ਆ ਵੀ ਇਹਨਾਂ ਦੇ ਘਰੇ ਇੰਨੀ ਵੱਡੀ ਗੱਡੀ ਵਾਲਾ ਕੋਈ ਪੜ੍ਹਿਆ ਲਿਖਿਆ ਮੁਲਾਜ਼ਮ ਜਾਂ ਉਤਰਿਆ। ਵੈਸੇ ਵੀ ਪਿੰਡਾਂ ਦੇ ਵਿੱਚ ਲੋਕਾਂ ਨੂੰ ਇਹ ਉਤਸੁਕਤਾ ਹੋ ਜਾਂਦੀ ਆ, ਜੇ ਕਿਸੇ ਦੇ ਘਰੇ ਕੋਈ ਐਂ ਪੜ੍ਹਿਆ ਲਿਖਿਆ ਮੁਲਾਜ਼ਮ ਜਾਂ ਗੱਡੀ ਆਉਂਦੀ ਆ, ਵੀ ਕੀ ਹੋ ਗਿਆ ਇਹੋ ਜਿਹਾ। ਚਲੋ ਲੋਕਾਂ ਦੀ ਉਤਸੁਕਤਾ ਜਿਹੜੀ ਵੱਧ ਜਾਂਦੀ ਆ, ਉਹ ਬਾਹਰ ਆ ਜਾਂਦੇ ਆ ਤੇ ਸੌਰਵ ਆ ਜਿਹੜਾ, ਉਹ ਉਤਰ ਕੇ ਅਗਾਂਹ ਜਾਂਦਾ ਤੇ ਉਹ ਉਹਨੂੰ ਕਹਿੰਦਾ ਕਿ ਆਂਟੀ, ਤੁਸੀਂ ਜਸਵੰਤ ਕੌਰ ਉਹੀ ਹੋ ਜਿਨ੍ਹਾਂ ਦੇ ਪਤੀ ਦੀ ਮੌਤ ਹੋ ਗਈ ਸੀ ਤੇ ਤੁਹਾਡਾ ਇੱਕ ਬੇਟਾ ਸੀ? ਉਹ ਕਹਿੰਦੀ ਵੀ ਹਾਂ ਪੁੱਤ, ਤੈਨੂੰ ਕਿਵੇਂ ਪਤਾ? ਉਹ ਕਹਿੰਦਾ ਵੀ ਮਾਂ, ਮੈਂ ਤੇਰਾ ਪੁੱਤ ਸੌਰਵ ਹੀ ਆ। ਉਹ ਝਾਕਦੀ ਆ ਵੀ ਹੈਂ ਤੂੰ ਸੌਰਵ, ਤੂੰ ਇੰਨਾ ਵੱਡਾ ਹੋ ਗਿਆ ਪੁੱਤ। ਤੇ ਉਹ ਆਪਣੀ ਮਾਂ ਨੂੰ ਘੁੱਟ ਕੇ ਗਲ ਨਾਲ ਲਾਉਂਦਾ ਤੇ ਉਹਦੀ ਮਾਂ ਜਸਵੰਤ ਕੌਰ ਆ ਜਿਹੜੀ, ਉਹਦੀਆਂ ਵੀ ਅੱਖਾਂ ਦੇ ਵਿੱਚ ਬਹੁਤ ਸਾਰੇ ਹੰਝੂ ਆ ਜਾਂਦੇ ਆ। ਆਂਢ ਗੁਆਂਢ ਦੀਆਂ ਜਿਹੜੀਆਂ ਔਰਤਾਂ ਕੰਧਾਂ ਉੱਤੋਂ ਦੀ ਝਾਕ ਰਹੀਆਂ ਸੀ, ਉਹ ਵੀ ਆ ਜਾਂਦੀਆਂ ਨੇ ਤੇ ਉੱਥੇ ਚਹਿਲ ਪਹਿਲ ਹੋ ਜਾਂਦੀ ਆ ਪੂਰੀ। ਹੋਟਲ ਦਾ ਮਾਲਕ ਆ ਜਿਹੜਾ, ਉਹ ਸੌਰਵ ਨੂੰ ਚੁੱਪ ਕਰਾਉਂਦਾ ਵੀ ਤੂੰ ਰੋ ਨਾ। ਚਲੋ ਜਦੋਂ ਉਹ ਉੱਥੇ ਮਾਹੌਲ ਗਮਗੀਨ ਹੋ ਜਾਂਦਾ, ਸਾਰੇ ਇੱਕ ਦੂਜੇ ਵੱਲ ਵੇਖਦੇ ਆ ਤੇ ਪੁੱਛਦੇ ਆ ਵੀ ਕੀ ਆ। ਫਿਰ ਹੋਟਲ ਦਾ ਮਾਲਕ ਆ ਜਿਹੜਾ, ਉਹ ਜਸਵੰਤ ਕੌਰ ਨੂੰ ਦੱਸਦਾ ਵੀ ਤੇਰੇ ਪੁੱਤ ਨਾਲ ਕੀ ਕੀ ਬੀਤੀ, ਤੇ ਸੌਰਵ ਵੀ ਆਪਣੀ ਸਾਰੀ ਬੀਤੀ ਆਪਣੀ ਮਾਂ ਨੂੰ ਦੱਸਦਾ। ਤੇ ਉਹ ਕਹਿੰਦੀ ਵੀ ਪੁੱਤ, ਮੈਨੂੰ ਮਾਫ ਕਰ ਦੇ, ਵੀ ਮੈਂ ਤੈਨੂੰ ਛੱਡ ਕੇ ਨਹੀਂ ਆਉਣਾ ਚਾਹੁੰਦੀ ਸੀ, ਵੀ ਤੇਰੀ ਭੂਆ ਤੈਨੂੰ ਲੈ ਗਈ, ਵੀ ਮੈਂ ਤੈਨੂੰ ਬਹੁਤ ਵਾਰ ਮਿਲਣ ਦੀ ਕੋਸ਼ਿਸ਼ ਕੀਤੀ, ਪਰ ਤੇਰੀ ਭੂਆ ਸੀ ਜਿਹੜੀ, ਉਹ ਮੈਨੂੰ ਮਿਲਣ ਨਹੀਂ ਦਿੰਦੀ ਸੀ ਤੇਰੇ ਨਾਲ। ਮੈਂ ਬਹੁਤ ਵਾਰ ਆਈ ਸੀ, ਪਤਾ ਨਹੀਂ ਤੈਨੂੰ ਲੁਕੋ ਦਿੰਦੀ ਸੀ ਕਿ ਕਿਵੇਂ ਸੀ, ਤੇ ਉਹਨੇ ਮੈਨੂੰ ਇਹ ਕਹਿਤਾ ਸੀ ਵੀ ਜੇ ਇਸ ਤੋਂ ਬਾਅਦ ਤੂੰ ਆਵੇਂਗੀ ਤਾਂ ਮੈਂ ਪੁਲਿਸ ਕੰਪਲੇਨ ਕਰ ਦੂੰ। ਤੇ ਉਹ ਮੈਨੂੰ ਕਹਿੰਦੀ ਸੀ ਵੀ ਸੌਰਵ ਤੇਰੇ ਬਿਨਾਂ ਖੁਸ਼ ਹੈਗਾ, ਤੇ ਮੈਂ ਵੀ ਇਹੀ ਚਾਹੁੰਦੀ ਸੀ ਕਿ ਤੂੰ ਮੇਰੇ ਬਿਨਾਂ ਖੁਸ਼ ਰਹੇ। ਉਸ ਤੋਂ ਬਾਅਦ ਪੁੱਤ ਮੇਰਾ ਵਿਆਹ ਹੋ ਜਾਂਦਾ ਤੇ ਮੇਰੇ ਦੂਜੇ ਪਤੀ ਦੀ ਵੀ ਮੌਤ ਹੋ ਜਾਂਦੀ ਆ, ਕਿਉਂਕਿ ਉਹ ਸ਼ਰਾਬ ਪੀਂਦਾ ਹੁੰਦਾ, ਨਸ਼ੇ ਕਰਦਾ ਹੁੰਦਾ, ਤੇ ਉਸ ਤੋਂ ਬਾਅਦ ਮੇਰੇ ਕੋਈ ਔਲਾਦ ਨਹੀਂ ਹੁੰਦੀ। ਵੀ ਹੁਣ ਮੈਨੂੰ ਵਿਧਵਾ ਪੈਨਸ਼ਨ ਮਿਲਦੀ ਆ ਤੇ ਉਸੇ ਪੈਨਸ਼ਨ ਤੇ ਮੈਂ ਗੁਜ਼ਾਰਾ ਕਰਦੀ ਆ। ਤੇ ਫਿਰ ਸੌਰਵ ਦੀ ਮੰਮੀ ਉਹਨੂੰ ਕਹਿੰਦੀ ਆ ਵੀ ਜਿਹੜਾ ਤੇਰਾ ਦਾਦਾ ਸੀ, ਉਹਦੇ ਨਾਮ ਜ਼ਮੀਨ ਸੀ, ਵੀ ਉਹ ਤੈਨੂੰ ਮਿਲਣੀ ਸੀ, ਵੀ ਤੈਨੂੰ ਮਿਲਿਆ ਕੁਛ? ਉਹ ਕਹਿੰਦਾ ਵੀ ਮੈਂ ਤਾਂ ਛੱਡ ਕੇ ਆ ਗਿਆ ਸੀ ਜਦੋਂ ਮੈਂ ਦਸ ਸਾਲ ਦਾ ਸੀ, ਵੀ ਮੈਂ ਤਾਂ ਭੱਜਿਆ ਆਇਆ ਸੀ। ਫਿਰ ਉਹ ਹੋਟਲ ਮਾਲਕ ਬਾਰੇ ਦੱਸਦਾ ਵੀ ਇਹਨਾਂ ਨੇ ਮੈਨੂੰ ਪੜ੍ਹਾਇਆ, ਤੇ ਜਸਵੰਤ ਕੌਰ ਆ ਜਿਹੜੀ, ਉਹ ਹੋਟਲ ਮਾਲਕ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਆ।
ਤੇ ਜਿਹੜਾ ਸੌਰਵ ਆ, ਉਹ ਵੀ ਕਹਿੰਦਾ ਵੀ ਅੰਕਲ ਧੰਨਵਾਦ, ਤੁਸੀਂ ਮੈਨੂੰ ਇਸ ਯੋਗ ਬਣਾਇਆ ਤੇ ਮੈਂ ਅੱਜ ਆਪਣੀ ਮਾਂ ਨੂੰ ਲੱਭ ਲਿਆ। ਫਿਰ ਉਹ ਆਪਣੀ ਮਾਂ ਨੂੰ ਕਹਿੰਦਾ ਵੀ ਮਾਂ, ਤੂੰ ਸਾਰੀ ਉਮਰ ਬਹੁਤ ਦੁੱਖਾਂ ਦੇ ਵਿੱਚ ਕੱਟੀ ਆ ਤੇ ਤੇਰਾ ਪੁੱਤ ਹੁਣ ਇਕੱਲਾ ਰਹਿੰਦਾ, ਵੀ ਮੈਂ ਨਹੀਂ ਚਾਹੁੰਦਾ ਵੀ ਤੂੰ ਹੁਣ ਇਕੱਲੀ ਰਵੇਂ, ਵੀ ਚੱਲ। ਫਿਰ ਉਹ ਗੱਡੀ ਦੇ ਵਿੱਚ ਬਿਠਾਉਂਦਾ ਉਹਨੂੰ, ਗੱਡੀ ਦੇ ਵਿੱਚ ਬਿਠਾ ਕੇ ਆਪਣੇ ਨਵੇਂ ਬਣੇ ਫਲੈਟ ਦੇ ਵਿੱਚ ਲੈ ਜਾਂਦਾ। ਫਿਰ ਉਸ ਤੋਂ ਅਗਲੇ ਦਿਨ ਉਹਨੂੰ ਸ਼ੋਪਿੰਗ ਕਰਾਉਂਦਾ, ਵਧੀਆ ਵਧੀਆ ਕੱਪੜੇ ਦਵਾਉਂਦਾ ਤੇ ਉਹਨੂੰ ਕਹਿੰਦਾ ਵੀ ਹੁਣ ਤੈਨੂੰ ਨਾ ਤਾਂ ਵਿਧਵਾ ਪੈਨਸ਼ਨ ਦੀ ਲੋੜ ਆ, ਨਾ ਤੈਨੂੰ ਬੁਢਾਪਾ ਪੈਨਸ਼ਨ ਦੀ ਲੋੜ ਆ, ਤੇਰੇ ਸਾਰੇ ਦੁੱਖ ਕੱਟੇ ਗਏ, ਹੁਣ ਤੇਰਾ ਪੁੱਤ ਅਫਸਰ ਬਣ ਗਿਆ। ਤੇ ਫਿਰ ਜਸਵੰਤ ਕੌਰ ਆ ਜਿਹੜੀ ਆਪਣੇ ਪੁੱਤ ਨੂੰ ਕਹਿੰਦੀ ਆ, ਪੁੱਤ ਚੱਲ ਮੈਂ ਤਾਂ ਹਨਾ ਕਿਸੇ ਦਾ ਕਦੇ ਮਾੜਾ ਨਹੀਂ ਕੀਤਾ ਸੀ ਮੇਰਾ ਤੇ ਜੋ ਦੁੱਖ ਆਏ, ਪਰ ਅੱਜ ਮੈਂ ਖੁਸ਼ ਹਾਂ ਕਿ ਮੇਰਾ ਪੁੱਤ ਅਫਸਰ ਵੀ ਬਣ ਗਿਆ ਤੇ ਮੈਂ ਹੁਣ ਆਪਣੇ ਹੱਥੀਂ ਆਪਣੇ ਪੁੱਤ ਦਾ ਵਿਆਹ ਕਰੂੰਗੀ। ਤੇ ਉਹ ਦੋਨੋਂ ਮਾਂ ਪੁੱਤ ਬਹੁਤ ਖੁਸ਼ ਹੋ ਜਾਂਦੇ ਆ ਤੇ ਇੱਕ ਦੂਜੇ ਨੂੰ ਗਲ ਨਾਲ ਲਾ ਲੈਂਦੇ ਆ। ਹੋਟਲ ਦੇ ਮਾਲਕ ਦਾ ਉਹ ਬਹੁਤ ਬਹੁਤ ਧੰਨਵਾਦ ਕਰਦੀ ਆ ਤੇ ਹੋਟਲ ਦਾ ਮਾਲਕ ਕਹਿੰਦਾ ਵੀ ਸਾਰਿਆਂ ਨੇ ਆਪਦੇ ਕਰਮਾਂ ਦਾ ਖਾਣਾ ਹੁੰਦਾ, ਵੀ ਮੈਂ ਤਾਂ ਇੱਕ ਜਰੀਆ ਬਣਿਆ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? comment ਕਰਕੇ ਜਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜਰੂਰ ਕਰਨਾ। ਮਿਲਾਂਗੇ ਕੱਲ ਨੂੰ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।